ਦੋਸਤੋ, ਆਪ ਜੀ ਦਾ ਸਵਾਗਤ ਹੈ ਅੱਜ ਦੇ ਇਸ ਵੀਡੀਓ ਵਿੱਚ। ਦੋਸਤੋ, ਭਾਰਤਮਾਲਾ ਪ੍ਰਯੋਜਨਾ ਦੇ ਅਨੁਸਾਰ ਹਾਈਵੇ ਅਤੇ ਐਕਸਪ੍ਰੈਸਵੇ ਦਾ ਨਿਰਮਾਣ ਕੀਤਾ ਜਾ ਰਿਹਾ ਹੈ। ਅੱਜ ਦੇ ਵੀਡੀਓ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਬਠਿੰਡਾ ਤੱਕ ਬਣ ਰਹੇ 6 ਲਾਈਨ ਗ੍ਰੀਨਫੀਲਡ ਐਕਸਪ੍ਰੈਸਵੇ ਦੇ ਬਾਰੇ ਕੁਝ ਜਾਣਕਾਰੀ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਅਤੇ ਦੋਸਤੋ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦੇਣਾ। ਤੋਂ ਸ਼ੁਰੂ ਕਰਦੇ ਹਾਂ ਅੱਜ ਦਾ ਵੀਡੀਓ। ਤੋ ਦੋਸਤੋ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜੋ ਬਠਿੰਡਾ 6 ਲਾਈਨ ਐਕਸਪ੍ਰੈਸਵੇ ਬਣ ਰਿਹਾ, ਉਹ ਤੁਸੀਂ ਵੇਖ ਸਕਦੇ ਹੋ। ਮਿੱਟੀ ਦਾ ਕੰਮ ਚੱਲ ਰਿਹਾ ਦੋਸਤੋ। ਇਹ ਦੋਸਤੋ ਜੋ ਰੋਡ ਆ, ਇਹ ਭਾਰਤਮਾਲਾ ਪ੍ਰਯੋਜਨਾ ਦੇ ਅੰਤਰਗਤ ਬਣਾਇਆ ਜਾ ਰਿਹਾ ਅਤੇ ਇਹਨੂੰ NH 754A ਦਾ ਨੰਬਰ ਦਿੱਤਾ ਗਿਆ ਦੋਸਤੋ। ਇਹ ਜੋ ਰੋਡ ਆ ਦੋਸਤੋ, ਇਹ Amritsar Jamnagar ਇਕਨੋਮਿਕ ਕੋਰੀਡੋਰ ਦਾ ਇੱਕ ਪਾਰਟ ਆ ਇਹ। ਇਸ ਦੀ ਜੋ ਦੋਸਤੋ ਲੰਬਾਈ ਆ ਇਸ ਭਾਗ ਦੀ ਬਠਿੰਡਾ ਤੱਕ, ਇਹਦੀ 154 ਕਿਲੋਮੀਟਰ 866 ਮੀਟਰ ਆ। ਅਤੇ ਦੋਸਤੋ, ਇਹਦੇ ਤੇ ਜੋ ਇਸ ਭਾਗ ਤੇ ਬਣਾਉਣ ਦੀ ਅਨੁਮਾਨਿਤ ਲਾਗਤ ਆ, ਉਹ 3113.75 ਕਰੋੜ ਰੁਪਏ ਦੀ ਲਗਭਗ ਲਾਗਤ ਆਵੇਗੀ। ਅਤੇ ਇਹ 6 ਲਾਈਨ ਵਿੱਚ ਆ, 6 ਲਾਈਨ ਵਿੱਚ ਪੂਰਾ ਗ੍ਰੀਨ ਫੀਲਡ ਆ ਦੋਸਤੋ। ਵੇਖ ਸਕਦੇ ਹੋ ਮਿੱਟੀ ਦਾ ਕੰਮ ਚੱਲ ਰਿਹਾ ਦੋਸਤੋ। ਅਤੇ ਜੋ ਇਹਦਾ ROW ਆ, ਉਹ ਦੋਸਤੋ 70 ਮੀਟਰ ਆ। ਇਹ ਭਾਰਤਮਾਲਾ ਪ੍ਰਯੋਜਨਾ ਦੇ ਅੰਤਰਗਤ NHAI ਦੀ ਦੇਖ ਰੇਖ ਹੇਠਾਂ ਬਣਾਇਆ ਜਾ ਰਿਹਾ। ਮਿੱਟੀ ਦਾ ਕੰਮ ਚੱਲ ਰਿਹਾ ਦੋਸਤੋ। ਮਿੱਟੀ ਦੇਖ ਸਕਦੇ ਹੋ, 5-5 7-7 ਫੁੱਟ ਮਿੱਟੀ ਪੈ ਚੁੱਕੀ ਆ। ਦੇਖ ਸਕਦੇ ਹੋ ਦੋਸਤੋ, ਲਗਭਗ ਇਹ ਜਿੱਥੇ ਪੁਲ ਬਣ ਰਿਹਾ ਉੱਥੇ ਤਾਂ 20-20 ਫੁੱਟ ਮਿੱਟੀ ਪੈ ਰਹੀ ਆ ਦੋਸਤੋ। ਤੇ ਊਂ ਆਪਣੇ 12-12, 10-10, 12-12 ਫੁੱਟ ਮਿੱਟੀ ਤਾਂ ਆਮ ਪੈਣੀ ਆ। ਆ ਦੇਖੋ, ਅੰਡਰਪਾਸ ਬਣ ਰਿਹਾ ਦੋਸਤੋ। ਦੇਖੋ ਸਰੀਆ ਲਾਇਆ।
ਬਾਕੀ ਆਹ ਜੋ ਖਾਲ ਆ ਕੇਰਾਂ ਤਾਂ ਹੀ ਛੱਡ ਰੱਖਿਆ ਦੋਸਤੋ, ਇਹ ਪੈਪ ਪੂਪ ਦੱਬ ਰਹੇ ਆ। ਬਾਕੀ ਇਹਦੇ 'ਚ ਜਿੱਥੇ ਪੈਪ ਦੱਬਣਾ ਪੈਪ ਦੱਬ ਦਿੰਦੇ ਆ, ਜਿੱਥੇ ਕਿਤੇ ਪੁਲੀ ਬਣਾਉਣੀ ਆ ਉੱਥੇ ਪੁਲੀ ਬਣਾ ਦਿੰਦੇ ਆ ਆਪਦੇ ਹਿਸਾਬ ਨਾਲ। ਪਾਣੀ ਪੂਣੀ ਦੀ ਤਾਂ ਕੋਈ ਸਮੱਸਿਆ ਹੈ ਨਹੀਂ ਗੀ। ਦੇਖ ਸਕਦੇ ਹੋ ਦੋਸਤੋ, ਮਿੱਟੀ ਦਾ ਕੰਮ ਚੱਲ ਰਿਹਾ ਇਹਦੇ ਤੇ ਪੂਰਾ। ਇਹ ਦੇਖੋ, ਇੱਥੇ ਪੁਲੀ ਬਣਾਈ ਜਾ ਰਹੀ ਆ, ਪਤਾ ਨਹੀਂ ਤਾਂ ਕਲਵਰਟਰ ਬਣਾਉਂਦੇ ਆ ਤੇ ਪਤਾ ਨਹੀਂ ਪਾਣੀ ਵਾਲੀ ਪੁਲੀ ਬਣਾਉਂਦੇ ਆ ਆਪਣੇ ਖਾਲ ਵਾਲੀ। ਅਤੇ ਬਾਕੀ ਦੋਸਤੋ ਇਹਦੀ 3D video ਬਣਾਵਾਂਗੇ ਅੱਗੇ, ਇਹ ਕਿੱਥੋਂ ਜਿਉਂ ਲੁਧਿਆਣਾ ਬਠਿੰਡਾ ਨਾਲ ਕਿੱਥੋਂ ਜਿਉਂ ਮਿਲਦਾ ਤੇ ਦਿੱਲੀ ਕਟੜਾ ਨਾਲ ਕਿੱਥੋਂ ਜਿਉਂ ਮਿਲਦਾ, ਇਹ ਸਾਰਾ ਕੁਝ ਡਿਟੇਲ ਨਾਲ ਦੱਸਾਂਗੇ ਦੋਸਤੋ 3D video ਵਿੱਚ। ਆ ਦੇਖੋ, ਆਹ ਕੋਟ ਪੱਤੇ ਵਾਲੀ ਲਾਈਨ ਆ ਦੋਸਤੋ, ਇੱਥੇ RO ਵੀ ਬਣਾਇਆ ਜਾਊਗਾ, ਰੇਲ ਓਵਰ ਬ੍ਰਿਜ। ਦੇਖੋ, ਪਰਲੀ ਸਾਈਡ ਵੀ ਮਿੱਟੀ ਪੈ ਰਹੀ ਆ ਲਾਈਨ ਦੇ। ਬਾਕੀ ਅੱਗੇ ਦਿਖਾਉਂਦੇ ਆ ਤੁਹਾਨੂੰ ਜਾ ਕੇ। ਦੇਖੋ, ਪਾਣੀ ਪੂਣੀ ਛਿੜਕ ਕੇ ਐ ਪੂਰਾ ਐ ਬਣਾ ਰੱਖਿਆ ਪੱਥਰ ਇਹਨਾਂ ਨੇ। ਦੇਖੋ, ਆਹ ਖਾਲ ਹੈ ਛੱਡਿਆ ਪਿਆ ਵੀ ਕੇਰਾਂ ਪਾਣੀ ਤੁਸੀਂ ਲਾਓ ਐਂ, ਬਾਕੀ ਫਿਰ ਵੇਖਦੇ ਆ। ਬਾਕੀ ਜਿੱਥੇ ਜਿੱਥੇ ਕੋਈ ਮਾੜੇ ਮੋਟੇ ਪੈਸੇ ਨਹੀਂ ਆਏ ਜਾਂ ਕੋਈ ਮਾੜੀ ਮੋਟੀ ਹੋਰ ਦਿੱਕਤ ਆ, ਉੱਥੇ ਵਿੱਚ ਟੋਟੇ ਛੱਡ ਵੀ ਰੱਖੇ ਆ ਇਹਨਾਂ ਨੇ। ਦੇਖੋ ਦੋਸਤੋ, ਮਿੱਟੀ ਦਾ ਕੰਮ ਚੱਲ ਰਿਹਾ। ਟਿੱਪਰ ਦੇਖੋ, ਬਹੁਤ ਮਿੱਟ ਖਿੱਚਦੇ ਆ ਇਹ। ਦੇਖੋ ਆਹ ਦੋਸਤੋ, ਖਾਲ ਆ ਛੱਡਿਆ ਪਿਆ ਪਾਣੀ ਲਾਉਣ ਨੂੰ ਕੇਰਾਂ ਹੀ। ਇਹ ਦੋਸਤੋ, ਇਹ ਤਿੰਨ ਭਾਗਾਂ ਵਿੱਚ ਬਣਾਇਆ ਜਾ ਰਿਹਾ ਇਹ ਰੋਡ। ਜੋ ਪਹਿਲਾ ਭਾਗ ਆ 39 ਕਿਲੋਮੀਟਰ ਦਾ, ਉਹ GR infra project company ਕੋਲ ਆ ਅਤੇ ਆ ਬਾਕੀ ਦੋ ਭਾਗ ਆ ਜੋ ਇਹ ਕ੍ਰਿਸ਼ਨਾ ਕੋਲ ਆ, ਕ੍ਰਿਸ਼ਨਾ ਕੰਸਟਰਕਸ਼ਨ ਕੰਪਨੀ ਕੋਲ। ਸੰਗਤ ਕਲਾਂ ਤੱਕ ਆ ਦੋਸਤੋ ਇਹ ਦੋ ਭਾਗ। ਦੇ ਇਹ ਪਹਿਲਾ ਭਾਗ ਆ ਜੋ 39 ਕਿਲੋਮੀਟਰ ਦਾ ਅਤੇ ਦੂਸਰਾ 54 ਕਿਲੋਮੀਟਰ ਦਾ ਅਤੇ ਤੀਜਾ ਜੋ 61 ਕਿਲੋਮੀਟਰ ਅਤੇ 866 ਮੀਟਰ ਦਾ ਗਾ। ਕੁੱਲ ਲੰਬਾਈ ਦੋਸਤੋ ਇਹਦੀ 154 ਕਿਲੋਮੀਟਰ ਅਤੇ 866 ਮੀਟਰ ਆ। ਦੇਖੋ, ਜਿੱਥੇ ਰੋਡ ਆ ਦੋਸਤੋ, ਉੱਥੇ ਰੋਡਾਂ ਤੇ ਅੰਡਰ ਬ੍ਰਿਜ ਬਣਾਏ ਜਾਣਗੇ। ਆ ਜਾਂਦੇ ਆ ਟਿੱਪਰ ਇਹਨਾਂ ਦੇ ਧੂੜਾਂ ਪੱਟਦੇ।
ਦੇਖੋ ਦੋਸਤੋ, ਪਹਿਲਾਂ ਸਾਰਾ ਥੱਲਿਓਂ ਪਲੇਨ ਕਰਦੇ ਆ, ਸਾਫ਼ ਕਰਦੇ ਆ, ਡੱਕਾ ਵੀ ਨਹੀਂ ਛੱਡਦੇ, ਫਿਰ ਮਿੱਟੀ ਪਾਉਣੀ ਸ਼ੁਰੂ ਕਰਦੇ ਆ ਇਹ। ਦੇਖੋ ਸਾਫ਼ ਕਰਿਆ, ਮੈਂ ਗ੍ਰਾਈਂਡਰ ਮਾਰ ਕੇ ਸਾਫ਼ ਕਰਿਆ ਥੱਲਿਓਂ। ਇਹ ਜਮਾਂ ਪਲੇਨ ਆ ਥੱਲਿਓਂ ਆ ਇਹ, ਜਿਹੜੀ ਆਪਣੀ ਜ਼ਮੀਨ ਆ ਉਹ। ਦੇਖੋ ਪਹਿਲਾਂ ਸਫਾਈ ਕਰੀ ਪੂਰੀ। ਇਹ ਦੇਖੋ ਦੋਸਤੋ, ਜੇਸੀਬੀਆਂ ਲੱਗੀਆਂ, ਪੋਕਲੈਨਾਂ। ਦੇਖੋ ਆਹੂ ਲਾ ਦਿੰਦੀਆਂ ਜਿੱਥੇ ਲੱਗ ਜਾਂਦੀਆਂ। ਬਾਗਟੀ ਬਹੁਤ ਵੱਡੇ ਵੱਡੇ ਆ ਤੇ ਮਿੱਟੀ ਵੀ ਮਾਂ ਦੇ ਪੁੱਤ ਟਿੱਪਰਾਂ ਵਾਲੇ ਬਹੁਤ ਪਾਉਂਦੇ ਆ ਇਹਨਾਂ 'ਚ। ਇਹ ਦੇਖੋ। ਇਹ ਦੇਖੋ ਦੋਸਤੋ, ਇੱਥੇ ਤਾਂ ਮਿੱਟੀ ਹਲੇ ਥੋੜ੍ਹੀ ਪਈ ਆ, ਫੁੱਟ ਫੁੱਟ 2-2 ਫੁੱਟ ਹੀ ਮਿੱਟੀ ਪਈ ਆ। ਦੇਖੋ ਇੱਥੇ ਬਹੁਤ ਖੁੱਲ੍ਹਾ ਥਾਂ ਛੱਡ ਰੱਖਿਆ ਦੋਸਤੋ, ਇਹ ਕੋਟ ਸ਼ਮੀਰ ਕੋਲ ਆ। ਇੱਥੇ ਇੰਟਰਚੇਂਜ ਬਣਨਾ ਇੱਕ ਪੂਰਾ ਡਬਲ ਆ। ਦੇਖੋ ਟਿੱਪਰ ਖਾਲੀ ਹੁੰਦੇ, ਬਹੁਤ ਮਿੱਟੀ ਪਾਉਂਦੇ ਆ। ਦੇਖੋ ਇੱਥੇ ਇੰਟਰਚੇਂਜ ਬਣੂ ਪੂਰਾ ਡਬਲ, ਇੱਕ ਉਧਰ ਸਿਧਾਣੇ ਕੋਲੇ ਬਣੂ। ਉਹ ਸਾਹਮਣੇ ਰੋਡ ਆ ਦੋਸਤੋ, ਕੋਟ ਫੱਤੇ ਵਾਲਾ, ਉਹ ਤੁਹਾਨੂੰ ਕੋਲੇ ਜਾ ਕੇ ਦਿਖਾਉਣੇ ਆ। ਦੋਸਤੋ ਆਹ ਖਿੱਚਦਾ ਮਿੱਟੀ ਕੀੜਾ ਜਿਹਾ, ਬਹੁਤ ਮਿੱਟੀ ਖਿੱਚਦਾ ਇਹ। ਵੈਸੇ ਤਾਂ ਇਹਨੂੰ ਗ੍ਰਾਈਂਡਰ ਕਹਿੰਦੇ ਆ ਦੋਸਤੋ, ਆਪਣੀ ਦੇਸੀ ਭਾਸ਼ਾ 'ਚ ਕੀੜਾ ਹੀ ਬੋਲਦੇ ਆ ਇਹਨੂੰ। ਇਹ ਬਹੁਤ ਮਿੱਟੀ ਖਿੱਚਦਾ। ਬਾਕੀ ਆਹ ਕੋਟ ਫੱਤੇ ਵਾਲਾ ਰੋਡ ਆ ਚੁੱਕਿਆ ਦੋਸਤੋ। ਇੱਥੇ ਇਸ ਜਗ੍ਹਾ ਤੇ ਇੰਟਰਚੇਂਜ ਬਣਾਇਆ ਜਾਣਾਗਾ, ਇੱਕ ਉਧਰ ਸਿਧਾਣੇ ਕੋਲ ਬਣਾਇਆ ਜਾਣਾ, ਇੱਥੇ ਇੰਟਰਚੇਂਜ ਬਣਨਾਗਾ। ਇੱਥੇ ਬਹੁਤ ਜਗ੍ਹਾ ਛੱਡੀ ਪਈ ਹੈ ਇਹਨਾਂ ਦੀ। ਇੱਧਰ ਬਹੁਤ ਜਗ੍ਹਾ ਛੱਡੀ ਉਹ ਜਿੱਧਰ ਟਰੈਕਟਰ ਫਿਰਦਾ। ਇੱਧਰ ਵੀ ਆ, ਸਕੂਲ ਕੰਨੀ ਵੀ ਆ। ਆ ਦੇਖੋ ਇੱਧਰ ਆ ਸਾਰਾ ਬਣਾਈ ਜਾਂਦੇ ਆ ਰੋਡ। ਬਾਕੀ ਤੁਹਾਨੂੰ ਉਧਰਲੇ ਪਾਸਿਓਂ ਦਿਖਾਉਣੇ ਆ ਚੱਲ ਕੇ ਦੋਸਤੋ।
ਵੇਖ ਸਕਦੇ ਹੋ ਦੋਸਤੋ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜੋ ਬਠਿੰਡਾ 6 ਲਾਈਨ ਰੋਡ ਬਣ ਰਿਹਾ, ਉਹ ਵੇਖ ਸਕਦੇ ਹੋ।
ਇੰਨੀ ਇੰਨੀ ਮਿੱਟੀ ਪਾਈ ਜਾ ਰਹੀ ਆ ਦੋਸਤੋ। ਉਹ ਦੇਖੋ ਟਰੈਕਟਰ ਕਿੱਥੇ ਫਿਰਦਾ, ਮੇਰੇ ਖਿਆਲ 10-12 ਫੁੱਟ ਮਿੱਟੀ ਹੋ ਚੁੱਕੀ ਆ ਤੇ ਹਲੇ ਵੀ ਪਾ ਰਹੇ ਆ। ਦੇਖ, ਇਹਦੀ ਜੋ ਲੋਕੇਸ਼ਨ ਆ ਇਹ ਪਿੰਡ ਮਾਨਸਾ ਖੁਰਦ, ਇਧਰਲੀ ਸਾਈਡ ਮਾਨਸਾ ਖੁਰਦ ਆ ਗਿਆ ਔਰ ਇਧਰਲੀ ਸਾਈਡ ਦੋਸਤੋ ਚੱਕ ਫਤਿਹ ਸਿੰਘ ਵਾਲਾ, ਚੱਕ ਰਾਮ ਸਿੰਘ ਵਾਲਾ ਆ ਗਿਆ। ਇੱਥੇ ਕੰਮ ਚੱਲ ਰਿਹਾ ਦੋਸਤੋ। ਆਹ ਦੇਖੋ, ਆ ਕਿਸੇ ਬਾਈ ਦੇ ਪੈਸੇ ਨਹੀਂ ਆਏ, ਉਹ ਕਣਕ ਬੀਜ ਗਿਆ ਵਿਚਾਲੇ। ਆ ਦੇਖ ਸਕਦੇ ਹੋ, ਇੱਧਰ ਕੰਮ ਚੱਲ ਰਿਹਾ ਅਤੇ ਉੱਧਰ ਕੰਮ ਚੱਲ ਰਿਹਾ। ਉਹ ਸਾਹਮਣੇ ਵੇਖ ਸਕਦੇ ਹੋ, ਉੱਧਰ ਗ੍ਰਾਈਂਡਰ ਵਗੈਰਾ ਫਿਰ ਰਹੇ ਨੇ। ਉੱਥੇ ਵੀ ਜਾ ਕੇ ਦਿਖਾਣੇ ਆ ਤੁਹਾਨੂੰ ਕੋਲੇ। ਜਿਹੜੇ ਕਿਸਾਨ ਵੀਰਾਂ ਦੇ ਪੈਸੇ ਨਹੀਂ ਪਏ ਹਲੇ, ਉਹ ਜਗ੍ਹਾ ਰਹਿ ਗਈ। ਦੇਖ ਇੱਧਰ ਰਹਿੰਦੀ ਆ, ਆ ਇੱਧਰ ਕਣਕ ਬੀਜੀ ਪਈ ਆ, ਉਹ ਸਾਹਮਣੇ ਕੰਮ ਚੱਲ ਰਿਹਾ, ਦੇਖ ਸਕਦੇ ਹੋ। ਅਤੇ ਇੱਧਰ ਕੰਮ ਚੱਲ ਰਿਹਾ, ਦੇਖ ਸਕਦੇ ਹੋ। ਇੱਧਰ ਵਿਚਾਲੇ ਟੋਟਾ ਰਹਿੰਦਾ ਇਹਦਾ, ਸ਼ਾਇਦ ਪੈਸੇ ਨਹੀਂ ਆਏ ਹੋਣੇ ਜਾਂ ਕੋਈ ਹੋਰ ਕਾਰਨ ਹੋਣਾ ਦੋਸਤੋ। ਇਹ ਵਿਚਾਲੇ ਇਸ ਤਰੀਕੇ ਨਾਲ ਕੰਮ ਚੱਲ ਰਿਹਾ। ਸੋ ਅੱਗੇ ਜਾ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਦੋਸਤੋ। ਵੇਖ ਸਕਦੇ ਹੋ ਦੋਸਤੋ, ਪਾਣੀ ਇੱਧਰ ਉੱਧਰ ਟਪਾਉਣਾ ਔਖਾ ਹੋ ਜਾਂਦਾ ਵੀ ਪਾਈਪ ਦੱਬੇ ਆ ਜਿੱਥੋਂ ਜਿੱਥੋਂ ਖਾਲ ਕ੍ਰਾਸ ਹੁੰਦੇ ਆ। ਦੇਖੋ ਪਾਈਪ ਦੱਬੇ, ਇੱਧਰ ਉਹ ਖਾਲ ਜਾਂਦਾ, ਖਾਲ ਫਿਲਹਾਲ ਹਲੇ ਉਵੇਂ ਹੀ ਛੱਡ ਰੱਖਿਆ, ਇਹਦੇ ਨਾਲ ਪਾਈਪ ਦੱਬ ਦਿੰਦੇ ਆ। ਦੇਖ ਉਹ ਪੱਥਰ ਦੀਂਦਾ, ਉੱਥੋਂ ਤੱਕ ਇਹਦੀ ਚੜਾਈ ਆ ਦੋਸਤੋ। ਇੰਨਾ ਇੰਨਾ ਸਾਈਡ ਤੇ ਜਗ੍ਹਾ ਛੱਡੀ ਪਈ ਆ, ਦੇਖ ਸਕਦੇ ਹੋ। ਇੱਧਰ ਮਿੱਟੀ ਪੈ ਰਹੀ ਆ, ਇੱਧਰ ਤਾਂ ਹਲੇ ਮਿੱਟੀ ਥੋੜੀ ਪੈ ਰਹੀ ਆ ਦੋਸਤੋ। ਉਧਰੋਂ ਸਾਹਮਣੇ ਦੇਖੋ ਕਿੱਡੇ ਕਿੱਡੇ ਟਿੱਬੇ ਲਾ ਰਹੇ ਆ, ਉਹ ਦੇਖੋ ਬਹੁਤ ਮਿੱਟੀ ਪੈ ਰਹੀ ਆ ਦੋਸਤੋ। ਇੱਧਰ ਜੋ ਪਿੱਛੇ ਦਿਖਾ ਕੇ ਆਇਆ ਤੁਹਾਨੂੰ, ਉਧਰ ਵੀ ਉਹ ਦੇਖੋ ਬਹੁਤ ਉੱਚੀ ਮਿੱਟੀ ਪੈ ਰਹੀ ਆ। ਇੱਧਰ ਕੰਮ ਚੱਲ ਰਿਹਾ ਦੋਸਤੋ। ਇਹ ਜੋ ਐਕਸਪ੍ਰੈਸ ਵੇ ਆ, ਇਹ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜੋ ਜਾਮਨਗਰ ਐਕਸਪ੍ਰੈਸ ਵੇ ਆ, ਉਹਦਾ ਇੱਕ ਭਾਗ ਆ। ਇਹ 155 ਕਿਲੋਮੀਟਰ ਦਾ ਇਹ ਭਾਗ ਆ, ਜੋ ਟਿੱਬਾ ਪਿੰਡ ਤੋਂ ਸ਼ੁਰੂ ਹੋ ਕੇ ਸੰਗਤ ਕਲਾਂ ਤੱਕ ਆ। ਸੰਗਤ ਕਲਾਂ ਤੋਂ ਦੋਸਤੋ ਫਿਰ ਅਗਲਾ ਭਾਗ ਸ਼ੁਰੂ ਹੋ ਜਾਂਦਾ ਚਟਾਲੇ ਵਾਲਾ। ਅੱਗੇ ਉਹ ਕੋਲੋਂ ਜਾ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਦੋਸਤੋ ਤੁਹਾਨੂੰ। ਆ ਵੇਖ ਸਕਦੇ ਹੋ ਦੋਸਤੋ, ਇੱਧਰ ਇੰਨੀ ਇੰਨੀ ਮਿੱਟੀ ਪੈ ਰਹੀ ਆ, ਲਗਭਗ 10-10 12-12 ਫੁੱਟ ਮਿੱਟੀ ਆ। ਜਿੱਥੇ ਪੁਲ ਵਗੈਰਾ ਬਣਨਾ ਉੱਥੇ ਤਕਰੀਬਨ 15 ਤੋਂ 20 ਫੁੱਟ ਦੇ ਵਿਚਾਲੇ ਪੈਂਦੀ ਆ।
ਇੱਧਰ ਵੀ ਕੰਮ ਚੱਲ ਰਿਹਾ ਆ। ਵਿਚਾਲੇ ਜੋ ਕੋਟ ਫੱਤੇ ਨੂੰ ਜਾਂਦਾ ਰੋਡ ਉਹ ਆ, ਜੋ ਭੁੱਚੋ ਮੰਡੀ ਤੋਂ ਕੋਟ ਫੱਤਾ ਮੌੜ ਜਾਂਦਾ ਉਹ ਰੋਡ ਆ ਇਹ ਆ ਸਿੰਗਲ ਰੋਡ ਆ। ਇੱਥੋਂ ਦੀ ਖਾਲ ਛੱਡਿਆ ਹੋਇਆ ਦੋਸਤੋ। ਆ ਦੇਖ, ਖਾਲ ਖਾਤਰ ਬਣਾ ਰਹੇ ਆ। ਦੇਖੋ ਇੱਧਰ ਖਾਲ ਕੱਢਿਆ ਪਾਣੀ ਦਾ ਦੋਸਤੋ, ਇੱਧਰ ਉੱਧਰ ਪੂਰਾ ਉਹ ਕਰਿਆ। ਇਹ ਉਹ ਗੱਲ ਨਹੀਂ ਗੀ ਵੀ ਜਿਵੇਂ ਪਹਿਲਾਂ ਆਂਦੇ ਸੀਗੇ ਵੀ ਪਾਣੀ ਨਹੀਂ ਟੱਪਣਾ ਜਾਂ ਸਾਨੂੰ ਲਾਂਘਾ ਨਹੀਂ ਮਿਲਣਾ, ਉਹੋ ਜਿਹੀ ਦਿੱਕਤ ਕੋਈ ਨਹੀਂ ਗੀ। ਆ ਦੇਖੋ, ਆਹ ਖਾਲ ਸੀਗਾ, ਜੋ ਆਹ ਖਾਲ ਸੀਗਾ ਇਹ ਉਧਰ ਦੀ ਕਰਤਾ ਦੇਖੋ ਥੋੜਾ ਜਿਹਾ ਪਰੇ ਦੀ, ਔਰ ਇੱਧਰ ਦੀ ਵੀ ਜੋ ਆਹ ਕੋਟ ਫੱਤਾ ਰੋਡ ਆ, ਜੋ ਭੁੱਚੋ ਮੰਡੀ ਤੋਂ ਚੱਕ ਫਤਿਹ ਸਿੰਘ ਵਾਲਾ ਮਾਨਸਾ ਖੁਰਦ ਹੋ ਕੇ ਇੱਧਰ ਪਿੰਡ ਮਾਨਸਾ ਖੁਰਦ ਰਾਏਖਾਨਾ, ਔਰ ਇੱਧਰ ਪਿੰਡ ਆ ਜੋ ਉਹ ਚੱਕ ਫਤਿਹ ਸਿੰਘ ਵਾਲਾ, ਚੱਕ ਰਾਮ ਸਿੰਘ ਵਾਲਾ, ਭੁੱਚੋ ਮੰਡੀ ਇਹ ਆ ਜਾਂਦੇ ਆ। ਆ ਦੇਖੋ, ਆ ਪਾਣੀ ਟਪਾਇਆ ਦੋਸਤੋ। ਇੱਥੇ ਮੇਰੇ ਖਿਆਲ ਨਾਲ ਇੱਥੇ ਪੁਲ ਵੀ ਬਣਨਾ ਗਾ ਇਸ ਰੋਡ ਨੂੰ ਜੋ ਅੰਡਰਪਾਸ ਕਰਨਗੇ ਦੋਸਤੋ। ਦੇਖੋ ਇੱਧਰ ਕੰਮ ਚੱਲ ਰਿਹਾ ਉਹ ਸਾਹਮਣੇ ਸਕਦੇ ਹੋ ਦੋਸਤੋ। ਜਿੱਥੇ ਜਿੱਥੇ ਖਾਲ ਆਏ ਗਏ ਆ ਉਹ ਜਗ੍ਹਾ ਇਹਨਾਂ ਨੇ ਫਿਲਹਾਲ ਛੱਡ ਰੱਖੀ ਆ। ਸ਼ਾਇਦ ਇੱਥੇ ਪੈਪ ਪਾਏ ਜਾਣਗੇ ਜਾਂ ਫਿਰ ਪੁਲੀਆਂ ਬਣਾਈਆਂ ਜਾਣਗੀਆਂ ਪਾਣੀ ਖਾਤਰ, ਵੇਖਦੇ ਆ। ਇਹ ਜੋ ਰੋਡ ਆ ਇਹ ਤੁੰਗ ਵਾਲੀ, ਇਸ ਸਾਈਡ ਤੁੰਗ ਵਾਲੀ ਆ ਔਰ ਇਸ ਸਾਈਡ ਹੈ ਆਪਣਾ ਰਾਏਖਾਨਾ। ਰਾਏਖਾਨੇ ਦੇ ਤੁੰਗ ਵਾਲੀ ਦੇ ਵਿਚਾਲ ਦੀ ਲੰਘਦਾ ਇਹ ਐਕਸਪ੍ਰੈਸ ਵੇ।
ਤੋ ਦੋਸਤੋ, ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ।